ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਇਸ ਪ੍ਰੋਗਰਾਮ 'ਚ ਗੱਲ ਪੰਜਾਬ ਦੀ ਕਰਾਂਗੇ। ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੱਲ ਦੁਪਹਿਰ ਤੋਂ ਬਾਅਦ ਲਗਭਗ ਸਾਰੀਆਂ ਧਿਰਾਂ ਦੇ ਸਿਆਸੀ ਨਿਸ਼ਾਨੇ ਤੇ ਆ। ਉਹ ਕਿਉਂ? ਕਿਉਂਕਿ ਕੱਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਅਜਿਹਾ ਬਿਆਨ ਦਿੱਤਾ ਜੋ ਬਿਆਨ ਉਹਨਾਂ ਦੀ ਮੁਸੀਬਤ ਖੜੀ ਕਰ ਗਿਆ। ਇਹ ਬਿਆਨ ਉਹਨਾਂ ਨੇ ਇੱਕ ਚੋਣ ਸਭਾ 'ਚ ਦਿੱਤਾ। ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਇੱਕ ਜਿਮਨੀ ਚੋਣ ਚੱਲ ਰਹੀ ਹੈ ਤਰਨਤਾਰਨ। ਉਸ ਜਿਮਨੀ ਚੋਣ ਦੇ ਵਿੱਚ ਕੋਈ ਵੀ ਧਿਰ ਹੋਵੇ, ਖਾਸ ਕਰਕੇ ਉਹ ਅਜਿਹਾ ਮੌਕਾ ਨਹੀਂ ਜਾਣ ਦਿੰਦੀ। ਸੋ ਅਜਿਹੇ ਮੌਕੇ ਤੇ ਇੱਕ ਚੋਣ ਸਭਾ ਦੇ ਵਿੱਚ ਬਿਆਨ ਦੇਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮਹਿੰਗਾ ਪੈ ਗਿਆ। ਸੋ ਅੱਜ ਸਾਰੀਆਂ ਧਿਰਾਂ ਸਪਸ਼ਟੀਕਰਨ ਮੰਗ ਰਹੀਆਂ। ਕੋਈ ਧਿਰ ਪਾਰਟੀ ਪ੍ਰਧਾਨ ਤੋਂ ਮੰਗ ਰਹੀ ਹੈ ਸਪਸ਼ਟੀਕਰਨ ਤੇ ਕੋਈ ਧਿਰ ਪਾਰਟੀ ਦੇ ਮੁਖੀ ਤੋਂ ਸਪਸ਼ਟੀਕਰਨ ਮੰਗ ਰਹੀ ਹੈ। ਸੱਤਾ ਧਿਰ ਪੰਜਾਬ ਦੀ, ਖਾਸ ਕਰਕੇ ਆਮ ਆਦਮੀ ਪਾਰਟੀ, ਉਹਨਾਂ ਨੇ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨਿਸ਼ਾਨੇ ਤੇ ਲਿਆ। ਅਕਾਲੀ ਦਲ ਵੀ ਪਿੱਛੇ ਨਹੀਂ ਰਿਹਾ ਤੇ ਹੋਰ ਕਾਫੀ ਧਿਰਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਇੱਕ ਵੱਡਾ ਮੁੱਦਾ ਬਣਾ ਕੇ ਪੇਸ਼ ਕੀਤਾ। ਸੋ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕੀ ਹੈ।
ਇੱਕ Boota Singh ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਸੁਣਿਆ Boota Singh?
ਸੋ ਆਪਾਂ ਸੁਣਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਤੇ ਵੱਡੇ ਕਦਾਵਰ ਨੇਤਾ ਰਹੇ ਸਵਰਗਵਾਸੀ ਡਾਕਟਰ Boota Singh ਬਾਰੇ ਬੋਲੇ ਨੇ। ਸੋ ਉਹਨਾਂ ਨੇ ਕਿਹਾ ਕਿ Boota Singh ਇੱਕ ਮਜ਼੍ਹਬੀ ਸਿੱਖ ਬਾਲਮੀਕੀ ਜਾਤੀ ਨਾਲ ਸੰਬੰਧ ਰੱਖਦਾ ਸੀ। ਸੋ ਅਜਿਹੀਆਂ ਹੋਰ ਕਾਫੀ ਗੱਲਾਂ ਕੀਤੀਆਂ, ਆਪਾਂ ਸਾਰਿਆਂ ਨੇ ਸੁਣਿਆ। ਸੋ ਇਸ ਤੋਂ ਬਾਅਦ ਉਸ ਦੇ ਬਿਆਨ ਨੂੰ ਲੈ ਕੇ ਬੇਸ਼ੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਫੀ ਮੰਗੀ। ਉਹਨਾਂ ਨੇ ਕਿਹਾ ਕਿ ਮੇਰਾ ਅਜਿਹਾ ਕੋਈ ਇਰਾਦਾ ਨਹੀਂ ਸੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ। ਸੋ ਮਾਫੀ ਕੀ ਮੰਗੀ, ਆਪਾਂ ਇੱਕ ਵਾਰ ਉਸ ਤੇ ਵੀ ਨਜ਼ਰ ਮਾਰਦੇ ਹਾਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਫੀ ਮੰਗੀ।
ਦੋਸਤੋ, ਮੈਂ ਆਏ ਜਿਹੜੀ ਵੀਡੀਓ ਬਣਾ ਰਿਹਾ ਹੈ, ਉਹ ਮੈਂ ਕੱਲ ਪਰਸੋਂ ਆਪਣੇ ਭਾਸ਼ਣ ਦਰਮਿਆਨ ਸਾਡੇ ਪੰਜਾਬ ਦੇ ਕੁਝ ਸਿੱਖ ਲੀਡਰ ਜਿਨ੍ਹਾਂ ਨੇ ਦਿੱਲੀ ਦੀ ਸੱਤਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ, ਜਿਵੇਂ ਕਿ ਡਾਕਟਰ ਮਨਮੋਹਨ ਸਿੰਘ, ਗਿਆਨੀ ਜੈਲ ਸਿੰਘ ਔਰ ਸਰਦਾਰ ਬੂਟਾ ਸਿੰਘ, ਮੈਂ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਖੰਭੇ ਥੱਲੇ ਬੈਠ ਕੇ ਪੜ੍ਹਾਈ ਕਰਿਆ ਕਰਦੇ ਸੀ ਡਾਕਟਰ ਮਨਮੋਹਨ ਸਿੰਘ। ਗਿਆਨੀ ਜੈਲ ਸਿੰਘ ਜੀ ਬਾਰੇ ਔਰ ਬੂਟਾ ਸਿੰਘ ਜੀ ਬਾਰੇ ਮੈਂ ਦੱਸ ਰਿਹਾ ਸੀਗਾ ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ। ਮੈਂ ਇਹ ਵੀ ਕਿਹਾ ਕਿ ਇਹ ਇਹ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ, ਮੇਰੇ ਗੁਰੂ ਨੇ ਦਿੱਤਾ, ਐਂਡ ਉਹਨਾਂ 'ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ, ਇਸ ਕਰਕੇ ਇਹ ਖਿਤਾਬ ਜਾਂ ਇਸ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਵਾਸਤੇ ਕਹੀ ਗਈ, ਉਸ ਮਾਰਸ਼ਲ ਕੌਮ ਵਾਸਤੇ ਕਹੀ ਗਈ। ਸੋ ਮੈਂ ਇਹ ਗੱਲਾਂ ਕਹਿੰਦੇ ਕਹਿੰਦੇ ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ ਅਪਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ। ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ। ਇਹ ਆਊਟ ਆਫ ਕੰਟੈਕਸਟ ਕਹਾਣੀ ਬਣਾਈ ਜਾ ਰਹੀ ਹੈ। ਮੈਂ ਜੋ ਗੱਲ ਕਹਿਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਕਾਂਗਰਸ ਪਾਰਟੀ ਸਮੇਂ-ਸਮੇਂ ਸਿਰ, ਖਾਸ ਕਰਕੇ ਪੱਗ ਵਾਲਿਆਂ ਨੂੰ ਸਨਮਾਨ ਦਿੰਦੀ ਹੈ। ਸੋ ਇਸ ਗੱਲ ਨੂੰ ਬਹੁਤ ਵਧਾ ਚੜਾ ਕੇ ਮੇਰੇ ਸਾਥੀਆਂ ਸੰਗੀ ਜਿਹੜੇ ਹੈਗੇ ਆ ਪਾਰਟੀਆਂ ਦੇ ਵੱਖਰੇ ਵੱਖਰੇ, ਉਹਨਾਂ ਨੇ ਇਹਨੂੰ ਪੇਸ਼ ਕੀਤਾ। ਚਲੋ ਉਹਨਾਂ ਦੀ ਮਰਜ਼ੀ ਹੈ। ਅੱਜ ਕੁਝ ਚੈਨਲਾਂ ਨੇ ਵੀ ਮੇਰੀ ਬਾਈਟ ਲਈ ਹੈ, ਪਰ ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਫੀ ਮੰਗੀ, ਕਿਹਾ ਕਿ ਮੇਰਾ ਕੋਈ ਇਰਾਦਾ ਨਹੀਂ ਸੀ। ਸੋ ਕੁਝ ਧਿਰਾਂ ਇਸ ਨੂੰ ਜਾਣਬੁੱਝ ਕੇ ਤੁਲ ਦੇ ਰਹੀਆਂ, ਮੁੱਦਾ ਬਣਾ ਰਹੀਆਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਹਿਣਾ। ਉਸ ਤੋਂ ਬਾਅਦ ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਉਹਨਾਂ ਨੂੰ ਇੱਕ ਨੋਟਿਸ ਭੇਜਿਆ ਤੇ ਛੇ ਤਰੀਕ ਨੂੰ ਤਲਬ ਕੀਤਾ ਕਿ ਛੇ ਨਵੰਬਰ ਨੂੰ ਲਿਖਤੀ ਤੌਰ ਤੇ ਇਸ ਦਾ ਸਪਸ਼ਟੀਕਰਨ ਕਮਿਸ਼ਨ ਕੋਲ ਦਿੱਤਾ ਜਾਵੇ। ਸੋ ਉਹਨਾਂ ਨੇ ਇਸ ਬਾਰੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ। ਚੇਅਰਮੈਨ ਜਸਵੀਰ ਸਿੰਘ ਗੜੀ, ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ, ਮੌਜੂਦਾ ਲੋਕ ਸਭਾ ਮੈਂਬਰ, ਸਾਬਕਾ ਵਿਧਾਇਕ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਤਰਨਤਾਰਨ ਦੇ ਚੋਣ ਜਲਸੇ ਨੂੰ ਸੰਬੋਧਨ ਕਰਦੇ ਹੋਏ ਦੇਸ਼ ਦੇ ਗ੍ਰਹਿ ਮੰਤਰੀ ਸਾਬਕਾ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਉਹਨਾਂ ਦਾ ਪਿਛੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੀ ਇੱਕ ਜਾਤੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕੋਟ ਕੀਤਾ ਆ ਕਿ ਉਹਦੇ ਨਾਲ।
ਅਨੁਸੂਚਿਤ ਜਾਤੀ ਵਰਗਾਂ ਦੇ ਮਾਣ ਸਨਮਾਨ ਨੂੰ, ਖਾਸ ਤੌਰ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਮਾਣ ਸਨਮਾਨ ਨੂੰ ਠੇਸ ਪੁੱਜੀ ਆ। ਇਸ ਸੰਬੰਧ ਵਿੱਚ ਜਦੋਂ ਅਸੀਂ ਇਹ ਵੀਡੀਓ ਦੇਖੀ ਆ, ਸਾਡੇ ਧਿਆਨ ਚ ਆਇਆ, ਹਾਲਾਂਕਿ ਲਿਖਤੀ ਸ਼ਿਕਾਇਤ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ, ਲੇਕਿਨ ਅਸੀਂ ਇੱਥੇ ਸੂ ਮੋਟੋ ਲੈਂਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਕਾਂਗਰਸ ਸਟੇਟ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਡੇ ਆਗੂ ਨੂੰ ਕਦੇ ਕਾਲੇ ਰੰਗ ਦਾ ਦੱਸਿਆ, ਕਦੇ ਪੱਠੇ ਵੱਢਣ ਪਾਉਣ ਵਾਲਾ ਦੱਸਿਆ ਤੇ ਕਦੇ ਉਹਨੂੰ ਉਹਦੀ ਜਾਤੀ ਦਾ ਨਾਂ ਲੈ ਕੇ ਬੋਲਿਆ ਗਿਆ। ਇਹ ਬਹੁਤ ਹੀ ਅਫਸੋਸਜਨਕ ਤੇ ਸ਼ਰਮਨਾਕ ਲੱਗਿਆ ਆ। ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ, ਜੋ ਤਰਨਤਾਰਨ ਜਿਮਨੀ ਚੋਣ ਵਿੱਚ ਵਰਤਿਆ ਗਿਆ, ਇਹਦਾ ਸੂਮੋਟੋ ਲੈਂਦੇ ਹੋਏ ਰਿਟਰਨਿੰਗ ਅਫਸਰ ਤਰਨਤਾਰਨ ਤੋਂ ਅਸੀਂ ਇਹਦਾ ਲਿਖਤੀ ਜਵਾਬ ਕੱਲ ਮੰਗਿਆ ਆ। ਚਾਰ ਤਰੀਕ ਨੂੰ ਚਿੱਠੀ ਜਾਰੀ ਕਰ ਦਿੱਤੀ ਆ ਔਰ ਰਿਟਰਨਿੰਗ ਅਫਸਰ ਤਰਨਤਾਰਨ ਨੂੰ ਫੋਨ ਦੇ ਉੱਤੇ ਸੂਚਿਤ ਕਰ ਦਿੱਤਾ ਕਿ ਇਸ ਸੰਬੰਧੀ ਜਿਹੜੀ ਰਿਪੋਰਟ ਹੈ ਉਹ ਕੱਲ ਸਾਨੂੰ ਸਾਡੇ ਦਫ਼ਤਰ ਪੇਸ਼ ਕਰਨ। ਔਰ ਇਸੇ ਲੜੀ ਦੇ ਵਿੱਚ ਛੇ ਨਵੰਬਰ ਨੂੰ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਇਹਨਾਂ ਨੂੰ ਵੀ ਅਸੀਂ ਤਲਬ ਕਰ ਲਿਆ ਆ ਕਿ ਆਪਣਾ ਲਿਖਤੀ ਸਪਸ਼ਟੀਕਰਨ ਆਪਣੇ ਭਾਸ਼ਣ ਬਾਰੇ ਦੇਣ।
ਸੋ ਬਿਲਕੁਲ ਆਪਾਂ ਸੁਣਿਆ ਕਿ ਚੇਅਰਮੈਨ ਜਸਵੀਰ ਸਿੰਘ ਗੜ੍ਹੀ, ਜਿਨ੍ਹਾਂ ਨੇ ਚੋਣ ਕਮਿਸ਼ਨ ਜੋ ਤਰਨਤਾਰਨ ਦੇਖ ਰਹੇ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਖਾਸ ਕਰਕੇ ਉਹਨਾਂ ਨੇ ਲਿਖਤੀ ਜਿਹੜਾ ਉਹਦਾ ਜਵਾਬ ਮੰਗਿਆ। ਅੱਜ ਪੰਜਾਬ ਸਰਕਾਰ ਦੇ ਸੀਨੀਅਰ ਮੰਤਰੀ ਹਰਪਾਲ ਸਿੰਘ ਚੀਮਾ ਮੀਡੀਆ ਸਾਹਮਣੇ ਆਏ। ਸੋ ਉਹਨਾਂ ਨੇ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਾਤੀਵਾਦ ਦਾ ਜ਼ਹਿਰ ਉਗਲਿਆ। ਸੋ ਹੋਰ ਕਾਫੀ ਕੁਝ ਕਿਹਾ, ਕੀ ਕਿਹਾ ਆਪਾਂ ਉਸ ਤੇ ਵੀ ਨਜ਼ਰ ਮਾਰਦੇ ਹਾਂ।
ਪੰਜਾਬ ਦੇ ਅੰਦਰ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਸ ਜਿਮਨੀ ਚੋਣ ਦੇ ਅੰਦਰ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਕਾਂਗਰਸ ਪਾਰਟੀ ਦੇ ਕੈਂਡੀਡੇਟ, Akali Dal ਦੇ ਕੈਂਡੀਡੇਟ, ਹੋਰ ਬਹੁਤ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ। ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਇੱਕ ਵੱਖਰੇ ਅੰਦਾਜ਼ ਦੇ ਅੰਦਰ ਇਸ ਜਿਮਨੀ ਚੋਣ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਹਿਰ ਆ ਉਗਲ ਰਹੇ ਨੇ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਗੁਰੂਆਂ ਪੀਰਾਂ ਨੇ ਇੱਕੋ ਹੀ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ। ਪਰ ਲੇਕਿਨ ਰਾਜਾ ਵੜਿੰਗ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨਤਾਰਨ ਦੀ ਜਿਮਨੀ ਚੋਣ ਚ ਉਗਲ ਰਿਹਾ ਹੈਗਾ। ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਲੇਟ ਸਰਦਾਰ Boota Singh ਜੀ, ਜਿਹੜੇ ਦੇਸ਼ ਦੇ ਬੜੇ ਤਾਕਤਵਰ ਹੋਮ ਮਿਨਿਸਟਰ ਰਹੇ ਨੇ ਔਰ ਬੜੇ ਐਜੂਕੇਟਡ, ਵੈਲ ਐਜੂਕੇਟਡ, ਚੰਗੇ ਪੜ੍ਹੇ ਲਿਖੇ ਨੇ, ਉਹਨਾਂ ਨੇ graduation, post graduation, P H D ਤੱਕ ਦੀ ਵਿੱਦਿਆ ਜਿਹੜੀ ਆ, ਡਾਕਟਰੇਟ ਤੱਕ ਦੀ ਵਿੱਦਿਆ ਹਾਸਲ ਕੀਤੀ ਆ। ਉਹਨਾਂ ਨੇ ਜਰਨਲਿਜ਼ਮ ਦੇ ਅੰਦਰ ਉਹਨਾਂ ਨੇ ਪੱਤਰਕਾਰਤਾ ਕੀਤੀ ਸੀ। ਉਹਨਾਂ ਨੇ ਬਤੌਰ ਟੀਚਰ ਵੀ ਪੜ੍ਹਾਇਆ ਸੀ। ਉਸ ਮਹਾਨ ਵਿਅਕਤੀ ਨੂੰ ਜਾਤੀ ਦੇ ਨਾਂ ਦੇ ਉੱਤੇ ਅਪਮਾਨਿਤ ਕੀਤਾ ਗਿਆ ਔਰ ਉਹ ਵੀ ਉਹਦੀ ਪਾਰਟੀ ਵੱਲੋਂ, ਉਹ ਵੀ ਉਸੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਪਾਰਟੀ ਦੇ ਅੰਦਰ ਉਹਨੇ ਸੇਵਾ ਨਿਭਾਈ।
ਸੋ ਬਿਲਕੁਲ ਉਹਨਾਂ ਨੇ ਕਿਹਾ ਕਿ ਅਪਮਾਨਿਤ ਕੀਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਕਿਉਂ? ਕਿਉਂਕਿ ਇੱਕ ਰਜਵਾੜਾ ਸ਼ਾਹੀ ਵਾਲੀ ਉਹਨਾਂ ਦੀ ਬੋਲੀ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਇੱਕ ਐਸਸੀ ਐਸਟੀ ਐਕਟ ਦੇ ਅਧੀਨ ਆਉਂਦਾ ਹੈ। ਸੋ ਹੋਰ ਕਾਫੀ ਮੰਗ ਕੀਤੀ ਹੈ। ਤੇ ਇਸ ਤੋਂ ਬਾਅਦ Akali Dal Akali Dal ਵੀ ਪਿੱਛੇ ਨਹੀਂ ਰਿਹਾ। Akali Dal ਨੇ ਵੀ ਇਸ ਦੀ ਨਿਖੇਧੀ ਕੀਤੀ ਹੈ। Akali Dal ਦੇ ਬੁਲਾਰੇ ਜਿਹੜੇ ਖਾਸ ਕਰਕੇ ਹਰ ਗੱਲ ਨੂੰ ਲੈ ਕੇ Akali Dal ਦਾ ਪੱਖ ਰੱਖਦੇ ਨੇ, ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ ਹਾਂ।
ਦੇਖੋ, ਜਿਸ ਤਰੀਕੇ ਦੇ ਬਿਆਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਦੇ ਰਹੇ ਨੇ, ਉਹਦੇ ਤੇ ਤਾਂ ਰਾਹੁਲ ਗਾਂਧੀ ਸਾਹਿਬ ਦਾ ਸਪਸ਼ਟੀਕਰਨ ਬਣਦਾ, ਕਿਉਂਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ, ਰਾਜਨੀਤੀ ਤੇ ਮਾਨਸਿਕਤਾ ਇਹਦਾ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਮੁਜ਼ਾਹਰਾ ਕੀਤਾ। ਹਲੇ ਪਿਛਲੇ ਦਿਨੀ ਫਿਰਕੂਵਾਦ ਦੀ ਸਿਆਸਤ ਕਰਨ ਲੱਗੇ, ਖਾਲਿਸਤਾਨ ਦਾ ਬਿਆਨ ਦਿੱਤਾ ਤੇ ਕੱਲ ਕਹਿੰਦੇ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ Boota Singh ਜੀ ਸੀ, ਉਹ ਮਜਬੀ ਸਿੰਘ, ਰੰਗ ਕਾਲਾ, ਪੱਠੇ ਪਾਉਂਦੇ ਸੀ, ਕਾਂਗਰਸ ਨੇ ਚੱਕ ਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ। ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕਾਂਗਰਸ ਜਾਂ ਦੇਸ਼ ਦੇ ਵਿੱਚ ਕਾਂਗਰਸ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੈ? ਕੀ ਸਮਾਜ ਦੇ ਵਿੱਚ ਕਾਂਗਰਸ ਵੰਡੀਆਂ ਪਾਉਣੀਆਂ ਚਾਹੁੰਦੀ ਹੈ?
ਔਰ ਅੱਜ ਸਪਸ਼ਟੀਕਰਨ ਦੇਣ ਆਏ ਰਾਜਾ ਵੜਿੰਗ, ਕਿਉਂਕਿ ਹੁਣ ਚਾਰੇ ਪਾਸਿਓਂ ਘਿਰ ਗਏ, ਨਿੰਦਾ ਹੋ ਰਹੀ ਹੈ। ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸਮਾਨ ਹੈ, ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ। ਕੀ ਗੱਲ, ਕੱਲ ਬਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸਮਾਨ ਨੇ? ਔਰ ਸਪਸ਼ਟੀਕਰਨ ਦੇਣ ਆਏ, ਫਿਰ ਇੱਕ ਨਵੀਂ ਕੰਟਰੋਵਰਸੀ। ਕਹਿੰਦੇ ਜੀ ਦੇਖੋ, ਗਿਆਨੀ ਜੈਲ ਸਿੰਘ ਜੀ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਤਾ ਅਸੀਂ, ਅਸੀਂ ਬੂਟਾ ਸਿੰਘ ਜੀ ਤਾਂ ਗ੍ਰਹਿ ਮੰਤਰੀ ਬਣਾਏ, ਉਹ ਤਾਂ ਕਹਿੰਦੇ ਮੈਂ ਕੱਲ ਹੀ ਦੱਸਿਆ ਆਰਮੀ ਦਾ ਜਨਰਲ ਬਣਾਤੇ ਕਾਂਗਰਸ ਨੇ। ਮਤਲਬ ਇਹ ਲੋਕਾਂ ਦੇ ਵਿੱਚ ਕੋਈ ਕੈਪੇਬਿਲਿਟੀ ਨਹੀਂ ਸੀ, ਇਹ ਲੋਕਾਂ ਦੇ ਵਿੱਚ ਆਪਣੀ ਕੋਈ ਕੰਟਰੀਬਿਊਸ਼ਨ ਕੰਟਰੀਬਿਊਸ਼ਨ ਨਹੀਂ ਸੀ ਕਿ ਇਕੱਲੀ ਕਾਂਗਰਸ ਨੇ ਚੱਕ ਕੇ ਇਹ ਦੇਸ਼ ਦੀ ਸਿਰਮੌਰ ਸੰਸਥਾਵਾਂ ਤੇ ਪਹੁੰਚਾਤੇ ਹੈ। ਤਾਂ ਫਿਰ ਅੱਜ ਵੀ ਜਿਹੜੇ ਸਾਡੇ ਏਅਰ ਫੋਰਸ ਦੇ ਚੀਫ ਨੇ, ਉਹ ਵੀ ਸਰਦਾਰ ਨੇ, ਉਹ ਦੱਸੋ ਜੀ ਫਿਰ ਕਿਹਦੀ ਕੰਟਰੀਬਿਊਸ਼ਨ? ਸੋ ਇਸ ਤਰੀਕੇ ਦੇ ਜਿਹੜੇ ਬਿਆਨ ਨੇ, ਇਹ ਸਪਸ਼ਟ ਕਰਦਾ ਹੈ ਕਿ ਸਿਰਫ ਤੇ ਸਿਰਫ ਸਮਾਜ ਨੂੰ ਤੁਸੀਂ ਲੋਕ ਵੰਡ ਕੇ ਦੇਖ ਰਹੇ ਹੋ। ਗੁਰੂ ਸਾਹਿਬ ਦਾ ਤਾਂ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਤੁਸੀਂ ਵੰਡੀਆਂ ਰੰਗ ਦੇ ਆਧਾਰ ਤੇ ਵੀ ਪਾ ਰਹੇ ਹੋ, ਤੁਸੀਂ ਸਮਾਜ ਦੇ ਆਧਾਰ ਤੇ ਵੀ ਪਾ ਰਹੇ ਹੋ, ਔਰ ਇਹੀ ਕਾਂਗਰਸ ਦੀ ਰਾਜਨੀਤੀ ਹੈ। ਫਿਰ ਲੋਕਾਂ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਭਾਈ ਜਿਹੜੇ ਸਿੱਖਾਂ ਦੀ ਅੱਜ ਅਸੀਂ ਗੱਲ ਕਰਦੇ ਹਾਂ, ਤੁਸੀਂ ਕਿਹਾ ਆਰਮੀ ਦੇ ਜਨਰਲ ਬਣਾਤੇ, ਤੇ ਭਾਈ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਨਾਲ ਹਮਲਾ ਵੀ ਤਾਂ ਇਸੇ ਕਾਂਗਰਸ ਨੇ ਕੀਤਾ। ਦਿੱਲੀ 'ਚ ਚੁਰਾਸੀ ਕਤਲੇਆਮ ਵੀ ਇਸੇ ਕਾਂਗਰਸ ਨੇ ਕੀਤਾ, ਜਿਹਨੂੰ ਰਾਜੀਵ ਗਾਂਧੀ ਸਾਹਿਬ ਨੇ ਡਿਫੈਂਡ ਕੀਤਾ। ਇਹੀ ਰਾਜਨੀਤੀ ਅੱਜ ਤੱਕ ਕਾਂਗਰਸ ਖੇਡਦੀ ਆਈ ਹੈ ਤੇ ਇਹੀ ਰਾਜਨੀਤੀ ਨੂੰ ਬੜਾਵਾ ਦਿੱਤਾ ਜਾ ਰਿਹਾ। ਸੋ ਹੁਣ ਇਹ ਸਾਰੀਆਂ ਗੱਲਾਂ ਤੇ ਰਾਹੁਲ ਗਾਂਧੀ ਦੇਣ ਸਪਸ਼ਟੀਕਰਨ। ਤੇ ਜਿਹੜੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜੀ ਮੇਰੇ ਜਿਹੜੀ ਸਟੇਟਮੈਂਟ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ, ਮੈਂ ਕਹਿੰਦਾ ਵੜਿੰਗ ਸਾਹਿਬ ਕਰਾਓ ਪਰਚਾ, ਜਿਹਨੇ ਤੋੜੀ ਮਰੋੜੀ ਹੈ ਤੁਹਾਡੀ ਸਟੇਟਮੈਂਟ, ਕਰਾਓ IT act ਦਾ ਪਰਚਾ, ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਤੋੜੀ ਮਰੋੜੀ ਹੈ। ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਤੋਂ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਕੌਮ ਤੋਂ। ਇਹ ਜਿਹੜੇ ਬਿਆਨ ਨੇ, ਇਹ ਹਰ ਇੱਕ ਤੁਸੀਂ ਸਿੱਖ ਦਾ ਅਪਮਾਨ ਕਰ ਰਹੇ ਹੋ।
ਸੋ ਬਿਲਕੁਲ ਆਪਾਂ ਸੁਣਿਆ ਕਿ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਇਸ ਤੇ ਘੱਟੋ ਘੱਟ ਰਾਹੁਲ ਗਾਂਧੀ ਨੂੰ ਜਵਾਬ ਦੇਣਾ ਚਾਹੀਦਾ ਹੈ, ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਕਿਉਂ? ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਨੇ ਤੇ ਖਾਸ ਕਰ ਉਹ ਰਾਹੁਲ ਗਾਂਧੀ ਦੇ ਬਹੁਤ ਨੇੜੇ ਹੈ, ਇਸ ਕਰਕੇ ਰਾਹੁਲ ਗਾਂਧੀ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਹੁਣ ਇਸ ਗੱਲ ਇਹ ਵੀ ਮੁੱਦਾ ਕਿਉਂ? ਮੁੱਦਾ ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਤਰਨ ਤਾਰਨ ਦੀ ਜਿਮਨੀ ਚੋਣ ਚੱਲ ਰਹੀ ਹੈ, ਇਹਦਾ ਸਿਆਸੀ ਲਾਹਾ ਲੈਣ ਦੀ ਹਰ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਵੈਸੇ ਜੋ ਉਹਨਾਂ ਨੇ ਕਿਹਾ, ਬਿਆਨ ਦਿੱਤਾ, ਉਹ ਸਹੀ ਨਹੀਂ, ਉਹਨਾਂ ਦਾ ਕਹਿਣ ਦਾ ਲਹਿਜਾ ਗਲਤ ਸੀ। ਬੇਸ਼ੱਕ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਇਹ ਕੀਤੀ ਹੋਵੇਗੀ ਕਿ ਅਸੀਂ ਇੱਕ ਛੋਟੇ ਘਰ ਦੇ ਇੱਕ ਛੋਟੇ ਘਰ ਚੋਂ ਉੱਠੇ, ਛੋਟੇ ਪਰਿਵਾਰ ਚੋਂ ਉੱਠੇ ਵਿਅਕਤੀ ਨੂੰ ਗ੍ਰਹਿ ਮੰਤਰੀ ਤੱਕ ਬਣਾਇਆ ਕਾਂਗਰਸ ਪਾਰਟੀ ਨੇ, ਤੇ ਕਾਂਗਰਸ ਪਾਰਟੀ ਇਦਾਂ ਮਾਨ ਸਨਮਾਨ ਦਿੰਦੀ ਆ। ਹੋ ਸਕਦਾ ਉਹ ਅਜਿਹਾ ਕਹਿਣਾ ਚਾਹੁੰਦੇ ਹੋਣ ਔਰ ਕਿਹਾ ਵੀ ਹੈ, ਪਰ ਉਹਨਾਂ ਦੇ ਕਹਿਣ ਦਾ ਲਹਿਜਾ ਗਲਤ ਸੀ। ਇਸ ਕਰਕੇ ਉਹਨਾਂ ਦੇ ਕਹਿਣ ਦੇ ਲਹਿਜੇ ਨਾਲ ਉਹਨਾਂ ਨੂੰ ਇਹ ਮੁਸੀਬਤ ਗਲ ਪਈ, ਵੱਡਾ ਮੁੱਦਾ ਬਣਿਆ। ਆਉਣ ਵਾਲੇ ਸਮੇਂ 'ਚ ਇਸ ਨੂੰ ਲੈ ਕੇ ਵੱਖ-ਵੱਖ ਧਿਰਾਂ ਦੀ ਲਗਾਤਾਰ ਬਿਆਨਬਾਜ਼ੀ ਜਾਰੀ ਰਹੇਗੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਕੋਈ ਕਾਰਵਾਈ ਹੋਏਗੀ। ਇਹ ਵੀ ਜਾਣਕਾਰੀ ਤੁਹਾਨੂੰ ਜਿਹੜੀ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਦਿੱਤੀ ਜਾਵੇਗੀ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.